ਤੇ ਪਹਿਲੇ ਦਿਨੋਂ ਉਸ ਪਾਰਟੀ ਨਾਲ ਜੁੜੇ, ਉਹਨਾਂ ਲੋਕਾਂ ਨਾਲ ਜੁੜੇ, ਉਹਨਾਂ ਨੂੰ ਆਪਦਾ ਲੀਡਰ ਮੰਨਿਆ ਜਿਹੜੇ ਦਿਲੋਂ ਪੰਜਾਬ ਨੂੰ ਪਿਆਰ ਕਰਦੇ ਸੀ, ਤੇ ਫਿਰ ਦਿਲੋਂ ਪੰਜਾਬ ਨੇ ਪਿਆਰ ਕਰਕੇ ਉਹਨਾਂ ਨੂੰ ਉਹ ਮਾਣ ਬਖਸ਼ਿਆ। ਮਾਨ ਸਾਹਿਬ
ਤੋਂ ਬਾਅਦ ਇਸ ਮੈਚ ਦੀ ਜਿਹੜੀ ਸ਼ੁਰੂਆਤ ਹੋਵੇਗੀ ਜੀ ਭਈਆ, ਜਲਦੀ ਨਾਲ ਲਾਈਨ ਅਪ ਹੋ ਜਾਂਦੀ ਹੈ, ਕਿਰਪਾ ਕਰਕੇ ਮੇਰੀ ਬੇਨਤੀ ਹੈ। ਔਰ ਸਾਡੇ ਸੀਐਮ ਸਰਦਾਰ
ਪਰ ਆਪਣੇ ਚਰਨ ਪਾਏ। ਸੋ ਇਸ ਤੋਂ ਬਾਅਦ ਸਾਡੇ ਪਿੰਡ ਦੇ ਸਰਪੰਚ ਸਾਹਿਬ।
ਹਾਂ, ਜੰਮ ਲੱਗ ਗਏ ਮਾਸੀ ਵੀ ਨਹੀਂ।
ਅੱਜ ਦੇ ਇਸ ਸਤੱਤਰਵੇਂ ਖੇਡ ਮੇਲੇ ਦੇ ਵਿੱਚ
ਬਹੁਤ ਬਹੁਤ ਧੰਨਵਾਦ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਉਹ ਸਾਡੇ ਦਰਮਿਆਨ ਪੁੱਜੇ ਹੈ, ਬੜੀ ਭਾਗਾਂ ਵਾਲੀ ਘੜੀ ਹੈ। ਉਹਨਾਂ ਦੇ ਨਾਲ ਮਨਜੀਤ ਸਿੰਘ ਜੀ ਬਿਲਾਸਪੁਰ ਇਸ
ਮਤਲਬ ਅੱਧੇ ਬੋਲ ਤੇ ਵੀ ਆਏ ਨੇ, ਤੇ ਜਦੋਂ ਪਿੰਡ ਨੂੰ ਸਾਡੇ ਨੂੰ ਲੋੜ ਪਈ, ਦੋ ਵਾਰੀ ਮੈਨੂੰ ਚੇਤੇ ਆ ਜਦੋਂ ਸਾਡੇ ਪਿੰਡ ਨੂੰ ਲੋੜ ਪਈ ਸੀ ਸੀਐਮ ਸਾਹਿਬ ਦੀ। ਇੱਕ ਵਾਰੀ ਸਾਡੇ ਪਿੰਡ ਕਾਫੀ ਵੱਡਾ ਪ੍ਰੋਬਲਮ ਖੜੀ ਹੋ ਗਈ ਸੀਗੀ ਇੱਕ।
ਮਾਨ ਸਾਹਿਬ ਕਹਿੰਦੇ ਆਪਣੇ ਪਿੰਡ ਸਤੌਜ ਦੇ ਵਿੱਚ ਆਪ ਟਾਈਆਂ ਪਾ ਕੇ ਵੀ ਮੈਚ ਕਰਾਉਂਦੇ ਰਹੇ ਆ। ਮਾਨ ਸਾਹਿਬ, ਤੁਹਾਡੇ ਪਿੰਡ ਸਤੌਜ ਦੇ ਵਿੱਚ ਜਦ ਤੁਸੀਂ ਖੁਦ ਟਾਈਆਂ ਪਾ ਕੇ ਵੀ ਮੈਚ ਕਰਾਏ ਆ, ਅੱਜ ਢੁੱਡੀਕਿਆਂ ਦਾ ਮੇਲਾ ਵੇਖਣ ਲਈ ਆਇਆ ਜਲਦੀ।
ਪਿੰਡ ਆ, ਤੁਸੀਂ ਸ਼ਾਇਦ ਮੈਥੋਂ ਵੱਧ ਜਾਣਦੇ ਹੋਵੋਗੇ, ਕਿਉਂਕਿ ਤੁਸੀਂ ਮੈਨੂੰ ਚੇਤੇ ਹੈ ਇੱਕ ਵਾਰ ਤੁਸੀਂ ਗਰਾਊਂਡ 'ਤੇ ਬੈਠ ਕੇ ਹੀ ਮੁੜ ਗਏ ਸੀਗੇ ਬਿਨਾਂ ਕਿਸੇ ਨੂੰ ਮਿਲੇ, ਕਾਫੀ ਟਾਈਮ ਪਹਿਲਾਂ ਦੀ ਗੱਲ ਆ। ਉਹ ਅੱਜ ਵੀ ਮੁੰਡੇ ਖੇਡਾਂ ਵਾਲੇ ਯਾਦ ਕਰਦੇ ਨੇ, ਹਾਕੀ ਪਲੇਅਰ ਜਿਹੜੇ, ਤੇ ਸਾਡੇ ਕੋਲ ਮਾਨ ਸਾਹਿਬ ਆ ਕੇ ਸਾਨੂੰ ਗੱਲਾਂ ਬਾਤਾਂ ਸੁਣਾ ਕੇ ਤੇ ਗਰਾਊਂਡ 'ਤੇ ਬੈਠ ਕੇ ਮੁੜ।
ਜੋ ਇਸ ਕਬੱਡੀ ਦੇ ਲਈ ਖੇਡਾਂ ਲਈ ਕਰ ਰਹੇ ਆ ਔਰ ਇੱਥੇ ਹੁਣ ਉਹਨਾਂ ਨੂੰ ਜੀਵਾ ਆਖ ਰਹੇ ਉਹਨਾਂ ਦੇ ਨਾਲ ਸਾਡੇ ਐਮਐਲਏ ਮਨਜੀਤ ਸਿੰਘ ਜੀ ਬਿਲਾਸਪੁਰ ਇਸ ਇਲਾਕੇ ਦੀ ਬਹੁਤ ਵਧੀਆ ਜ਼ਿੰਮੇਵਾਰੀ ਨਾਲ ਵਰਿੰਦਰਜੀਤ ਸਿੰਘ ਜੀ ਲਾਡੀ ਘੋਸ ਤੇ ਨਾਲ ਸਾਡੇ ਅਮਰਪਾਲ ਸਿੰਘ ਜੀ ਸੁਖਾਨੰਦ, ਮੈਡਮ ਅਮਨਦੀਪ ਕੌਰ ਅਰੋੜਾ ਜੀ, ਇਸ ਜ਼ਿਲ੍ਹੇ ਦੇ ਚਾਰੇ ਹਲਕੇ, ਚਾਰ ਹਲਕੇ ਆ ਵਿਧਾਨ ਸਭਾ ਦੇ ਤੇ ਚਾਰੇ ਐਮਐਲਏ ਸਾਹਿਬ ਉਹਨਾਂ ਨੂੰ ਵੀ ਇੱਥੇ ਆਉਂਦੇ ਅਸੀਂ ਜਿਵੇਂ ਆਖ ਰਹੇ ਆ। ਸਾਲਾਂ ਦੀ ਉਮਰ ਹੈ ਤੇ ਜੋਰ ਤੇ ਜਵਾਨੀ ਜਦੋਂ ਉਮਰਾਂ ਦੀ ਖੇਡ ਦੀ ਇਹਦੇ ਵਿੱਚ ਹੁੰਦਾ ਜਿਹੜਾ ਸਾਹਮਾਂ ਵਾਲਾ ਭੇੜ ਵੀ, ਅੱਜ ਸਾਹਮਾਂ ਦੇ ਭੇੜ ਦੀ ਗੱਲ ਕਹਿੰਦੇ ਫਿਰ ਕਬੱਡੀ ਦੇ ਮੈਦਾਨ ਦੇ ਵਿੱਚ ਜਦੋਂ ਇਹ ਗੱਭਰੂ ਮੱਲਾਂ ਮਾਰਦੇ ਫਿਰ ਬੱਲੇ ਬੱਲੇ ਹੁੰਦੇ, ਸਾਹਮਣੇ ਪਈ ਹੋਈ ਰੇਡ ਇੱਕ ਗਣੀ ਤੇ ਦੀਪਾ ਮੀਆਂ ਮੇਘ ਸਿੰਘ ਵਾਲੇ ਪਿੰਡ ਦਾ ਆ, ਅੰਦਰ ਤਲਵੰਡੀ ਰਾਏ ਵਾਲਾ ਹੈ, ਰਾਏਕੋਟ ਦਾ ਇਲਾਕਾ ਹੈ, ਮੰਨਿਆ ਪੁਰਾਣਾ ਜਾਫੀ ਫੇਰ ਕਬੱਡੀ ਦਾ।
ਹੁਣ ਕੱਲ ਦੀ ਇੱਕ ਛੋਟੀ ਉਦਾਹਰਨ ਆ, ਸਾਡੇ ਕੈਨੇਡਾ ਤੋਂ ਐਮਐਲਏ ਸਾਹਿਬ ਰਹੇ ਨੇ, ਆਪਣਾ ਪੀਟਰ ਸੰਧੂ ਜੀ ਦੋ ਵਾਰ ਰਹੇ ਨੇ, ਉਹ ਆਏ ਕੱਲ ਪਿੰਡ। ਜਦੋਂ ਉਹਨਾਂ ਨੂੰ ਪਿੰਡ ਦੇ ਇਤਿਹਾਸ ਤੋਂ ਜਾਣੂ ਕਰਾਇਆ, ਹਾਲਾਂਕਿ ਉਹਨਾਂ ਦੀ ਉੱਥੇ ਰਿਸ਼ਤੇਦਾਰੀ ਹੈ, ਤੇ ਉਹ ਵਾਕ ਰਹਿ ਗਏ ਕਿ ਯਾਰ ਇਹ ਇਤਿਹਾਸ ਲੋਕਾਂ ਤੱਕ ਪਹੁੰਚਿਆ ਕਿਉਂ, ਪਹੁੰਚਣਾ ਚਾਹੀਦਾ ਜੀ। ਅਸੀਂ ਆਸ ਰੱਖਦੇ ਹਾਂ ਕਿ ਇਹਨੂੰ ਟੂਰਿਸਟ ਡੈਸਟੀਨੇਸ਼ਨ ਬਣਾਈਏ। ਤੋਂ ਸਾਡੀਆਂ ਮੰਗਾਂ ਨੇ ਜੋ ਸਾਡੇ।
ਵੱਡੀ ਅਨਾਉਂਸਮੈਂਟ ਕਰਨ ਲੱਗਿਆ। ਚੌਦਾਂ ਸਾਲਾਂ ਬਾਅਦ ਉਹ ਕੰਮ ਹੋਣ ਲੱਗਿਆ ਜੀ, ਇਕੱਤੀ ਤਰੀਕ ਨੂੰ ਆਉਣ ਵਾਲੀ ਇਕੱਤੀ ਪਰਸੋਂ ਚੌਥੇ ਨੂੰ ਕਿਲ੍ਹਾ ਰਾਏਪੁਰ ਚ ਬਲਦਾਂ ਦੀ ਦੌੜ ਚੌਦਾਂ ਸਾਲਾਂ ਬਾਅਦ ਹੋਊਗੀ।
ਜੋ ਹੋ ਗਿਆ ਹੋ ਗਿਆ, ਨਾ ਹੋਇਆ ਨਾ ਸਹੀ, ਕੀ ਲੈਣਾ ਦੇਣਾ। ਆਪਾਂ ਤਾਂ ਆਪਣੀ ਵਾਹ ਪੂਰੀ ਲਾਈ ਜਾਂਦੇ ਹਾਂ, ਕੋਈ ਕਮੀ ਪੇਸ਼ੀ ਨਹੀਂ।
ਚੌਦਾਂ ਸਾਲ ਨਹੀਂ ਨਾ ਕਿਰਪਾ ਕਰਕੇ ਗਰਾਊਂਡ ਤੋਂ ਬਾਹਰ ਹੋ। ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਪਲੇਅਰ ਕੌਣ।
ਬਈ ਆ ਜਾਓ ਤੁਸੀਂ।
ਹਾਂਜੀ
ਇਹ ਕੀ ਕੋਚ ਬਣਿਆ ਫਿਰਦਾ, ਕੋਈ ਕੋਈ ਸਾਂਤਾ ਜਾਂ ਨਹੀਂ ਫਿਰਦਾ।
ਮਾਨ ਸਾਹਿਬ, ਇਹੀ ਪ੍ਰੋਬਲਮ ਦੀ ਬੇਨਤੀ ਕਰ ਰਿਹਾ ਜੀ ਤੁਹਾਨੂੰ।
ਪਲੇਅਰ ਸਾਨੂੰ ਸਾਨੂੰ ਪਲੇਅਰ ਦਾ ਪਤਾ ਲੱਗ ਜੇ ਕੌਣ ਕਬੱਡੀ ਪਾਉਣ ਚੱਲਿਆ, ਕੌਣ ਕੀ ਕਰਨ ਚੱਲਿਆ। ਹਾਂ, ਪਲੇਅਰਾਂ ਦੇ ਜਿਹੜੇ ਕੋਚ ਨੇ ਜਾਂ ਉਹਨਾਂ ਦੇ ਉਹ ਰਹਿ ਲਓ, ਬਾਕੀ ਅੱਛਾ ਦੇਖ ਲਓ। ਇਹਨਾਂ ਦਾ ਕਰ ਠੀਕ ਹੈ ਜੀ, ਪ੍ਰੋਟੋਕਾਲ ਕਹਿੰਦੇ ਨੂੰ ਹਨਾ। ਕੋਈ ਗੱਲ ਨਹੀਂ, ਮੈਂ ਸ਼ੁਰੂ ਕਰਾਓ ਜੀ ਰਫੀ ਸਾਹਿਬ। ਮੈਂ ਇੱਕ ਵਾਰ ਪਲੇਅਰਾਂ ਨੂੰ ਮਿਲਣਾ ਚਾਹੁੰਦਾ, ਮੈਂ ਗਰਾਊਂਡ 'ਚ ਆਉਣਾ, ਉਸ ਤੋਂ ਬਾਅਦ ਫਿਰ ਮੈਂ
ਮੇਰੀ ਬੇਨਤੀ ਜੋ ਮੁੱਖ
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦਾ ਅਸੀਂ ਢੁੱਡੀਕੇ ਨਗਰ ਵਿਖੇ ਪਹੁੰਚਣ ਤੇ welcome ਕਰਦੇ ਹਾਂ, ਜੀ ਆਇਆਂ ਨੂੰ ਕਰਦੇ ਹਾਂ, ਤੇ ਉਹਨਾਂ ਦੇ ਨਾਲ ਸਾਡੇ ਹਲ- ਹਲਕੇ ਦੇ ਐਮਐਲਏ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰ, ਨਾਲ ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਜੀ ਚੀਮਾ ਤੇ ਨਾਲ।
ਚੀਮਾ ਜੀ ਇੱਧਰ ਆ ਜਾਓ ਪਹਿਲਾਂ। ਉਹ ਆ ਜਾਓ, ਆ ਜਾਓ।
ਆਇਓ, ਨਾਲ ਤਾਂ ਖੜ ਜਾਓ, ਨਾਲ ਤਾਂ ਖੜ ਜਾਓ।
ਉਹ ਆ ਤਾਂ ਜਾਓ, ਮਿਲ ਤਾਂ ਲਓ ਅੱਜ,
ਓਏ ਆ ਜਾਓ ਸਰ।
ਹੈਲੋ ਹਾਈ ਤਾਂ ਕਰ ਲਓ।
ਮਿਲ ਤਾਂ ਲਓ।
ਚੀਮਾ ਸਾਹਿਬ ਮਿਲ ਲਓ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ।
ਮਾਨ ਸਾਹਿਬ ਨੂੰ ਸਾਰੇ ਖਿਡਾਰੀਆਂ ਨੇ ਇਕੱਠੀ ਕੋਸ਼ਿਸ਼ ਕੀਤੀ ਹੈ ਕਿ ਜੋ ਜੋ ਪ੍ਰੋਬਲਮਾਂ ਖੇਡ ਕਬੱਡੀ ਦੇ ਵਿੱਚ ਆ ਗਈਆਂ ਹੈ, ਉਹਨਾਂ ਨੂੰ ਦੂਰ ਕੀਤਾ ਜਾਵੇ।
ਇੱਧਰ ਲਓ, ਇੱਧਰ। ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ,
ਮਾਨ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਬੇਫਿਕਰ ਹੋ ਜਾਓ, ਜੋ ਜੋ ਵੀ ਪ੍ਰੋਬਲਮ ਆ ਗਈ ਹੈ ਕਬੱਡੀ 'ਚ, ਉਹਨਾਂ ਨੂੰ ਅਸੀਂ ਸਹੀ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਪੂਰੀ ਤਾੜੀਆਂ ਮਾਰ ਲਓ।
ਉਹ ਹੁੰਦੇ ਯਾਰ।
ਮਾਨ ਸਾਹਿਬ।
ਅਸੀਂ ਵੀ ਸਿੱਖ ਸਰਦਾਰ ਦੇ ਜੂੜੇ ਤੇ ਬੰਨੇ ਚਿੱਟੇ ਰੁਮਾਲ ਫਸਦੇ ਹੈ। ਆਹ ਨੌਜਵਾਨ ਹਰਪਾਲ ਫਿਰ ਜੱਫਾ ਲਾ ਕੇ ਪਾਉਣ ਦਾ ਵਾਅਦਾ ਇਸ ਵੇਲੇ ਖਡੂਰ ਸਾਹਿਬ ਦੀ ਟੀਮ ਲਈ ਕਰਦਾ ਹੋਇਆ ਹੈ। ਸਿੰਮੂ ਕੰਗ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਖਿਡਾਰੀ ਫਿਰ ਖੇਡ ਮੈਦਾਨ ਵਿੱਚ ਹੈ। ਆਹ ਨੰਬਰ ਦਾ ਜਿਹੜਾ ਰਿਵਿਊ ਮਿਲਿਆ ਗਿਆ ਹੈ, ਸਾਡੇ ਟੈਕਨੀਕਲ ਕਮੇਟੀ ਵਾਲੇ ਵੀਰ ਉਹ ਧਿਆਨ ਦੇਣਗੇ। ਸਾਹਮਣੇ ਕਬੱਡੀ ਸਿੰਮੂ ਕੰਗ ਨੇ ਪਾ ਦਿੱਤੀ ਹੈ। ਚਾਰ ਜਾਫੀਆਂ ਵਿੱਚੋਂ ਕਿਹੜਾ ਨੌਜਵਾਨ ਕਰੂ ਲਾਊ ਜੱਫਾ ਹੈ ਤੇ ਖੇਡਣੀ ਹੋਵੇ ਕਬੱਡੀ ਤੋਂ ਤੇ ਬਾਹਰ ਦੀ ਪਾਰੀ ਦਾ ਤੋਂ ਮੰਗ ਵੱਧ ਰਿਹਾ। ਇੱਕ ਪਾਸੇ ਗੁਰਦਿੱਤ ਹੈ, ਉਰਲੀ ਕੰਨੀ ਤੇ ਨੌਜਵਾਨ ਆ ਹਰਪਾਲ ਹੈ ਨੌਜਵਾਨ ਜਿਹੜਾ ਕਾਲਵਾ ਪਿੰਡ ਹੈ, ਖਡੂਰ ਸਾਹਿਬ ਦੀ ਧਰਤੀ ਹੈ। ਇਸ ਵੇਲੇ ਕਹਿੰਦੇ ਤਗੜਾ ਜੱਫਾ ਲੱਗੇ ਬੱਲੇ ਬੱਲੇ ਕਰਾਉਂਦਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਗੱਗੂ ਸਾਹਿਬ ਤੋਂ ਆ ਰਹੀ ਹੈ। ਜ਼ਿਲ੍ਹੇ ਕਪੂਰਥਲੇ ਦਾ ਇਹ ਨੌਜਵਾਨ ਗੱਭਰੂ ਕਬੱਡੀ ਪਾਉਣ ਦੇ ਲਈ ਵੱਧ ਰਿਹਾ ਹੈ। ਇੱਕ ਕੰਨੀ ਤੇ ਕਹਿੰਦੇ ਸ਼ਰਮਾ ਟਕੋਰ ਵਾਲੇ ਵਾਲਾ ਲੱਗਿਆ ਹੋਇਆ ਹੈ, ਦੂਸਰੀ ਕੰਨੀ ਦੇ ਅੰਦਰ ਤਲਵੰਡੀ ਰਾਏ ਵਾਲਾ ਹੈ। ਆਹ ਨੌਜਵਾਨ ਕੁਰੜ ਪਿੰਡ ਹੈ, ਫੌਜੀ ਕੁਰੜ ਵਾਲੇ ਦੀ ਫੇਰ ਦਾ ਵਾਰਸ ਇਹ ਨੌਜਵਾਨ ਬਿੱਲਾ ਕੁਰੜ ਦੀ ਧਰਤੀ ਹੈ। ਫੇਰ ਮੈਦਾਨ ਦੇ ਵਿੱਚ ਲਾ ਰਿਹਾ ਜੱਫਾ, ਲੱਗਿਆ ਪਿਆ ਜੋਰ, ਤਾੜੀਆਂ ਜ਼ੋਰਦਾਰ ਮਾਰ ਦਿਓ। ਐਨ ਪਹਿਲਾ ਮੈਚ ਇੱਕ ਪਾਸੇ ਗੱਗੀ ਲੋਪੋ ਐਂਡ ਅਮਰੀਕਾ ਦੇ ਗਰਾਊਂਡਾਂ ਵਿੱਚ ਵੀ ਖੇਡਦਾ, ਪਰ ਅੱਜ ਗਦਰੀ ਬਾਬਿਆਂ ਦੀ ਧਰਤੀ, ਇਤਿਹਾਸਕ ਧਰਤੀ ਤੋਂ ਠੀਕ ਦੀ ਧਰਤੀ ਤੇ ਖੇਡ ਰਿਹਾ ਹੈ। ਇਹ ਹੈ ਗਗਨ ਜੋਗੀ ਵਾਲੀ ਹੈ। ਤਗੜਾ ਨੰਬਰ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਅਗਲੀ ਕਬੱਡੀ ਪਾਉਣ ਲਈ ਨੌਜਵਾਨ ਜ਼ਰੂਰ ਵਧਿਆ ਹੋਇਆ ਹੈ। ਅੱਜ ਇਤਿਹਾਸਿਕ ਧਰਤੀ ਹੈ ਲਾਲਾ ਲਾਜਪਤ ਰਾਏ ਦੀ। ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਦਰਸ਼ਕਾਂ ਦੇ ਵਿੱਚ ਬਹਿ ਕੇ ਕਬੱਡੀ ਦੇਖ ਰਹੇ ਹੈ। ਬੜਾ ਮਾਣ ਮਹਿਸੂਸ ਹੋ ਰਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਦਰਸ਼ਕਾਂ ਦੇ ਵਿੱਚ ਬੈਠ ਕੇ ਕਬੱਡੀ ਦੇਖ ਰਹੇ ਹੈ। ਅਮਨ ਲੁਹਾਰੇ ਵਾਲਾ ਹੈ ਤੇ ਮੋਗੇ ਦਾ ਇਹ ਨੌਜਵਾਨ ਕਰੋ, ਪਰ ਨੰਬਰ ਜਿਹੜਾ ਇਸ ਲਈ ਖਡੂਰ ਸਾਹਿਬ ਵਾਲਾ ਨੌਜਵਾਨ ਆਪਣੀ ਟੀਮ ਲਈ ਵਧਾ ਹੋਇਆ। ਅਗਲੀ ਕਬੱਡੀ ਪਾਉਣ ਲਈ ਨਾ ਗੁਰਲਾਲ ਖਡੂਰ ਸਾਹਿਬ ਵਾਲਾ ਹੈ। ਇੱਕ ਪਾਸੇ ਕੰਮੋ ਭਲਵਾਨ ਫਤਿਹਾਬਾਦ ਵਾਲਿਆਂ ਦੀ ਟੀਮ ਖੇਡ ਰਹੀ ਹੈ ਔਰ ਦੂਸਰੇ ਪਾਸੇ ਟੀਮ ਮਾਰੂਕੇ ਵਾਲਾ ਟੀਮ ਲੈ ਕੇ ਪੁੱਜਿਆ ਹੈ। ਇਹ ਹੈ ਨੌਜਵਾਨ ਜ਼ਰੂਰ ਇਸ ਲਈ ਗੁਰਲਾਲ ਖਡੂਰ ਸਾਹਿਬ ਦੀ ਧਰਤੀ ਹੈ। ਇੱਕ ਗੁਰਲਾਲ ਘਨੌਰ ਕਬੱਡੀ ਦਾ ਵੱਡਾ ਮੱਲ, ਫੇਰ ਕਬੱਡੀ ਦੀ ਦੁਨੀਆ ਵਿੱਚ ਵੱਡਾ ਨਾਮ ਹੈ। ਹਾਂ, ਧਨੌਲਾ ਪਿੰਡ ਹੈ ਇਸ ਨੌਜਵਾਨ ਦਾ। ਇਹ ਕਹਿੰਦੇ ਲਾਲੀ ਨੌਜਵਾਨ ਧਨੌਲੇ ਵਾਲਾ ਹੈ, ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਤੁਹਾਡੀ ਕਹਿੰਦੇ ਵਿੱਚ ਇਤਿਹਾਸਿਕ ਕਹਿੰਦੇ ਇਕਹੱਤਰਵੇਂ ਸਾਲ ਦਾ ਇਹ ਖੇਡ ਮੇਲਾ ਜਿਹੜਾ ਹੈ ਖੇਡਿਆ ਜਾ ਰਿਹਾ ਹੈ। ਹਲਕੇ ਦੀਆਂ ਬੜੀਆਂ ਟੱਕਰ ਹਾਥੀਆਂ ਵਾਂਗ ਮਾਰੀਆਂ ਨੇ, ਸਾਹਮਣੇ ਨੌਜਵਾਨ ਦੀ ਕੀਤੀ ਹੋਈ ਕੋਸ਼ਿਸ਼। ਐਨ ਮੁਕਾਬਲਾ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ, ਟੱਕਰ ਸਿਰੇ ਦੀ ਪਈ ਹੋਈ ਹੈ। ਹਾਂ, ਲਾਲੀ ਕਹਿੰਦੇ ਇਸ ਲਈ ਪੁਆਇੰਟ ਦਾ ਵਾਧਾ ਕਰਨਾ ਹੈ। ਕਿਆ ਭਾਵ ਵੀ ਕਬੱਡੀ।
ਧਰਤੀ, ਲਾਲਾ ਲਾਜਪਤ ਰਾਏ ਜੀ ਦੀ ਧਰਤੀ, ਗਦਰੀ ਬਾਬਿਆਂ ਦੀ ਧਰਤੀ, ਇੱਥੇ ਟੂਰਨਾਮੈਂਟ ਤੇ ਅੱਜ ਮੌਕਾ ਮਿਲਿਆ। ਬੜਾ ਪੰਜਾਬ ਦਾ ਇਤਿਹਾਸਕ ਪਿੰਡ ਹੈ ਔਰ
ਮਾਈਕ ਥੱਲੇ ਕਰੋ, ਮਾਈਕ ਥੱਲੇ ਕਰੋ।
ਬਾਈ ਬਾਈ ਬਾਂਹ ਥੱਲੇ ਕਰ ਆਈਡੀਆ।
ਖੇਡਾਂ ਵੀ ਇਤਿਹਾਸਕ ਨੇ। ਬਹੁਤ ਦੁਨੀਆ ਵੱਡੇ ਵੱਡੇ ਪਲੇਅਰ ਜਿਹੜੇ ਨੇ ਉਹ ਇਸ ਗਰਾਊਂਡ ਦੇ ਵਿੱਚ ਆ ਕੇ ਖੇਡਣ ਨੂੰ ਆਪਣਾ ਮਾਣ ਸਮਝਦੇ ਆ। ਸੋ ਮੈਂ ਵਧਾਈ ਵੀ ਦਿੰਦਾ ਸਾਰੀ ਪ੍ਰਬੰਧਕੀ ਕਮੇਟੀ ਨੂੰ ਵੀ, ਅ, ਨਗਰ ਪੰਚਾਇਤ ਨੂੰ ਵੀ, ਸਾਰੇ ਨਗਰ ਨਿਵਾਸੀਆਂ ਨੂੰ ਵੀ ਕਿ ਅੱਜ ਕਬੱਡੀ ਦੇ ਵਿੱਚ ਤੇ ਹਾਕੀ ਦੇ ਮੈਚ ਜਿਹੜੇ ਨੇ ਉਹ ਹੋ ਰਹੇ ਨੇ ਤੇ ਅ, ਬੜਾ ਵਧੀਆ ਲੱਗ ਰਿਹਾ।
ਮਾਨ ਸਾਹਿਬ, ਅੱਜ ਇੱਕ ਬੜੀ ਦੁਖਦ ਖਬਰ ਵੀ ਸਵੇਰੇ ਸਵੇਰੇ ਤੁਹਾਨੂੰ ਨੂੰ ਮਿਲੀ ਹੈਗੀ ਹੈ, ਮਹਾਰਾਸ਼ਟਰ ਦੇ ਡਿਪਟੀ ਸੀਐਮ ਸਾਹਿਬ।
ਹਾਂਜੀ ਜੀ, ਮਹਾਰਾਸ਼ਟਰ ਦੇ ਡਿਪਟੀ ਸੀਐਮ ਸਾਹਿਬ ਅ, ਅਜੀਤ ਪਵਾਰ ਜੀ, ਉਹਨਾਂ ਦੀ ਅ, ਦੁਖਦਾਇਕ ਮੌਤ ਅੱਜ ਹੋਈ ਆ। ਮੈਂ ਅ, ਇਹੀ ਅਰਦਾਸ ਕਰਦਾ ਪਰਮਾਤਮਾ ਅੱਗੇ ਵਿਛੜੀ ਹੋਈ ਰੂਹ ਨੂੰ ਪਰਮਾਤਮਾ ਚਰਨਾਂ 'ਚ ਨਿਵਾਸ ਦੇਵੇ ਤੇ ਜਿਹੜੇ ਪਿੱਛੇ ਉਹਨਾਂ ਦੇ ਪਰਿਵਾਰ, ਉਹਨਾਂ ਦਾ ਜਿਹੜਾ ਦੋਸਤ ਮਿੱਤਰ, ਸਕੇ ਸੰਬੰਧੀ ਜਾਂ ਅ, ਕਿਉਂਕਿ ਜਦੋਂ ਡਿਪਟੀ ਸੀਐਮ ਹੁੰਦੇ ਨੇ ਤਾਂ ਤੁਸੀਂ ਬਹੁਤ ਸਾਰੇ ਲੋਕਾਂ ਦੀਆਂ ਉਮੀਦਾਂ ਬਹੁਤ ਹੁੰਦੀਆਂ ਨੇ, ਉਹਨਾਂ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸੀਐਮ ਸਾਹਿਬ, ਇੱਕ ਇਕੱਤੀ ਜਨਵਰੀ ਸੀਗਾ, ਚੌਦਾਂ ਸਾਲਾਂ ਬਾਅਦ ਜਿਹੜਾ ਕਿਲ੍ਹਾ ਰਾਏਪੁਰ ਦੇ, ਕੀ ਹੈ ਸਰ, ਕਿੰਨੇ ਦਿਨ ਚੱਲਣਾ ਹੈ ਤੇ ਖਾਸ?
ਅ, ਅ, ਉਹਨਾਂ ਦਾ ਜਿਹੜਾ ਜਿਹੜਾ ਜਿਹਨੂੰ ਆਪਾਂ ਆਮ ਤੌਰ ਤੇ ਮਾਨ ਸਾਹਿਬ, ਮਿੰਨੀ ਓਲੰਪਿਕ ਜਾਂ ਪੇਂਡੂ ਓਲੰਪਿਕ ਕਹਿ ਦਿੰਦੇ ਆ, ਤੇ ਉਹ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਨੇ। ਟੈਲੀਵਿਜ਼ਨ ਤੇ ਪਹਿਲਾਂ ਇਕੱਲੇ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੀ ਹੀ ਖਬਰ ਆਉਂਦੀ ਹੁੰਦੀ ਸੀ, ਜਦੋਂ ਸਾਢੇ ਸੱਤ ਵਾਲੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ, ਤੇ ਉਹ ਦੇਖਣ ਵਾਸਤੇ ਵੀ ਲੋਕ ਬੈਠੇ ਰਹਿੰਦੇ ਸੀ। ਸੋ ਉੱਥੇ ਬਲਦਾਂ ਦੀਆਂ ਦੌੜਾਂ ਜਿਹੜੀਆਂ ਨੇ ਉਹ ਸ਼ੁਰੂ ਹੋ ਰਹੀਆਂ ਨੇ ਚੌਦਾਂ ਸਾਲਾਂ ਬਾਅਦ, ਤੇ
ਮਾਨ ਸਾਹਿਬ, ਇੱਕ ਜਿਹੜਾ ਸ਼ੁਰੂ ਕੀਤਾ ਗਿਆ ਦਸ ਲੱਖ ਦੀ ਸਕੀਮ ਦਾ ਜੀ, ਲੋਕਾਂ ਨੂੰ ਬਹੁਤ ਲਾਹਾ ਮਿਲ ਰਿਹਾ ਹੈਗਾ। ਬਜਟ ਵੀ ਆ ਰਿਹਾ, ਬਜਟ ਵੀ ਆ ਰਿਹਾ ਜੀ, ਤੇ ਬਜਟ ਹੋਰ।
ਉਹ ਲੋਕਾਂ ਵਾਸਤੇ ਕੀਤਾ ਜੀ। ਤੇ ਬਿਲਕੁਲ ਤੁਸੀਂ ਵੀ ਉਹ ਚਾਹੋਗੇ, ਤੁਸੀਂ ਵੀ ਆਓਗੇ, ਤੁਸੀਂ ਵੀ ਲਾਹਾ। ਮੈਂ ਪਹਿਲਾਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਰੇ ਤੰਦਰੁਸਤ ਰਹਿਣ, ਰੱਬ ਨਾ ਕਰੇ ਕੋਈ ਇਸ ਤਰ੍ਹਾਂ ਦੀ ਬਿਮਾਰੀ ਹੋਗੀ ਤਾਂ ਤੁਹਾਨੂੰ ਇਲਾਜ ਇਸ ਪੱਖੋਂ ਨਹੀਂ ਰੁਕੂਗਾ ਕਿ ਸਾਡੇ ਕੋਲ ਪੈਸੇ ਹੈ ਨਹੀਂ ਜਾਂ ਸਾਡੀ ਕਪੈਸਿਟੀ ਹੈ ਨਹੀਂ ਜਾਂ ਸਾਡੀ ਜੇਬ ਨਹੀਂ ਅਲਾਉ ਕਰਦੀ। ਔਰ ਬੜੇ ਬੜੇ ਹਸਪਤਾਲ ਉਹਦੇ ਵਿੱਚ ਹੈ।
ਮਾਨ ਸਾਹਿਬ, ਇਸ ਮਾਨ ਸਾਹਿਬ ਇਸ ਸਾਲ ਦੇ ਵਿੱਚ ਚੰਡੀਗੜ੍ਹ ਦਾ ਮਸਲਾ ਕਰਵਾ ਕਾਫੀ।
ਮਾਨ ਸਾਹਿਬ, ਪੰਜਾਬ ਦੇ ਵਿੱਚ ਚਾਈਨਾ ਡੋਰ ਦੇ ਨਾਲ ਕਾਫੀ ਮੌਤਾਂ ਹੋ ਗਈਆਂ, ਲੇਕਿਨ ਚਾਈਨਾ ਡੋਰ ਤੇ ਰੋਕ ਨਹੀਂ ਲੱਗ ਰਹੀ ਹੈ ਕੋਈ।
ਹਾਂਜੀ, ਚਾਈਨਾ ਡੋਰ ਤੇ ਰੋਕ ਲੱਗੀ ਹੋਈ ਹੈ। ਹਰ ਮੈਂ ਹੁਸ਼ਿਆਰਪੁਰ ਵੀ ਇਹੀ ਗੱਲ ਕਹੀ ਸੀ ਕਿ ਹਰ ਚੀਜ਼ ਨਾਲ ਲੋਕ ਕਹਿੰਦੇ ਕਾਨੂੰਨ ਹੀ ਬਣਾਓ ਜੀ, ਬਸ ਥੋੜ੍ਹਾ ਜਿਹਾ ਆਪ ਵੀ ਸੋਚਣਾ ਪਊਗਾ ਸਾਨੂੰ ਕਿ ਜਿਹਦੇ ਨਾਲ ਮੌਤਾਂ ਹੋ ਰਹੀਆਂ ਨੇ, ਪੰਛੀਆਂ ਦੀਆਂ ਹੋ ਰਹੀਆਂ, ਹੁਣ ਤਾਂ ਬੱਚਿਆਂ ਦੀ ਵੀ ਆਪਣੇ ਇੱਥੇ ਹੋਈ ਹੈ।
ਸਰ, ਲੱਗਦਾ ਨਹੀਂ ਅਧਿਕਾਰੀਆਂ ਨੂੰ ਜਿਹੜਾ ਗਰਾਊਂਡ ਲੈਵਲ ਤੇ ਪਹੁੰਚਣਾ
ਮਾਨ ਸਾਹਿਬ
ਸਵਾਲ ਤਾਂ ਪੂਰਾ ਹੋ
ਚਾਹੀਦਾ ਸਰ?
ਨਹੀਂ ਕਰਾਂਗੇ, ਫਿਰ ਫਿਰ ਸਖਤਾਈ ਕਰਨੀ ਪਊ।
ਅਸੀਂ ਪਿੰਡਾਂ 'ਚ ਦੇਖਿਆ ਕੋਈ ਅਧਿਕਾਰੀ ਨਹੀਂ ਹੁੰਦਾ।
ਮੈਂ ਮੈਂ ਬਿਲਕੁਲ ਤੁਹਾਡੀ ਗੱਲ ਸਮਝ ਸਕਦਾ, ਸਖਤਾਈ ਕਰਨੀ ਪਊਗੀ, ਹੋਰ ਤਾਂ ਕੁਛ ਚਾਰਾ ਨਹੀਂ।
ਮਾਨ ਸਾਹਿਬ, ਕੱਲ੍ਹ ਤੁਹਾਡਾ ਇੱਕ ਬਿਆਨ ਜਿਹੜਾ ਚੰਡੀਗੜ੍ਹ ਦਾ ਆਇਆ ਸੀਗਾ ਜੀ, ਚੰਡੀਗੜ੍ਹ ਪੰਜਾਬ ਦਾ ਮਸਲਾ ਫਿਰ ਉਹੀ ਉੱਠ ਰਿਹਾ ਔਰ ਪਿਛਲੀਆਂ ਸਰਕਾਰਾਂ ਵੀ ਇਹੀ ਕਹਿੰਦੀਆਂ ਰਹੀਆਂ ਚੰਡੀਗੜ੍ਹ ਪੰਜਾਬ ਦਾ ਹੋਣਾ ਚਾਹੀਦਾ, ਹਾਈ ਕੋਰਟ ਪੰਜਾਬ ਦਾ ਹੋਣਾ ਚਾਹੀਦਾ।
ਸਰ, ਕਿਹੜੇ ਕਿਹੜੇ ਐਲਾਨ ਕਰਨ ਜਾ ਰਹੇ ਹੋ?
ਤੁਸੀਂ ਕਾਫੀ ਵੱਡਾ ਸਟੈਪ ਚੱਕਿਆ ਕੱਲ੍ਹ ਜਿਹੜਾ, ਉਹਨੂੰ ਅੱਗੇ ਕਿਵੇਂ ਦੇਖਦੇ ਹੋ?
ਦੇਖੋ ਜੀ, ਪਤਾ ਕੀ ਜੀ, ਦੇਖੋ ਇੰਨੀਆਂ ਕੁਰਬਾਨੀਆਂ ਨੇ। ਆਹ ਇੱਕੋ ਪਿੰਡ ਦੇ ਜਿੱਥੇ ਆਪਾਂ ਖੜੇ ਹਾਂ, ਬਾਰਾਂ ਗਦਰੀ ਬਾਬੇ ਨੇ ਚੌਵੀ ਚੌਵੀ ਸਾਲ ਕਾਲੇ ਪਾਣੀ ਚ ਸਜ਼ਾ, ਫਾਂਸੀਆਂ, ਲਾਲਾ ਲਾਜਪਤ ਰਾਏ ਜੀ ਜਿੰਨਾ ਕਰਕੇ ਭਗਤ ਸਿੰਘ ਹੋਰਾਂ ਨੇ ਸਾਂਡਰਸ ਨੂੰ ਮਾਰਿਆ, ਹਨਾ। ਇਹੋ ਜਿਹੀਆਂ ਕੁਰਬਾਨੀਆਂ ਹਜੇ ਇਤਿਹਾਸ ਪਏ ਨੇ। ਸਾਡੇ ਆਪਣੇ ਪੰਜਾਬ ਕੋਲੇ ਮਤਲਬ ਆਪਦੀ ਰਾਜਧਾਨੀ ਹੈ ਨਹੀਂ, ਉਹ ਰਾਜਧਾਨੀ ਤਾਂ ਸਾਡੀ ਸੀ ਉਹ ਚੰਡੀਗੜ੍ਹ, ਉਹਦੇ ਵਿੱਚ ਪਤਾ ਨਹੀਂ ਕਿਉਂ ਕਿਵੇਂ ਇਹਨਾਂ ਨੇ ਬਟਵਾਰੇ ਪਾ ਕੇ ਤੇ ਉਹਦਾ ਰੌਲਾ ਪਾ ਲਿਆ, ਪਰ ਚੰਡੀਗੜ੍ਹ ਜਿਹੜਾ ਉਹ ਪੰਜਾਬ ਦੇ।
ਔਰ ਮਾਨ ਪੰਜਾਬ ਦਾ ਲੈ ਕੇ ਆਏਗਾ ਜੀ ਚੰਡੀਗੜ੍ਹ
ਮੈਂ ਅਸੀਂ ਆਪਦੇ ਵੱਲੋਂ ਜਿੰਨਾ ਵੀ ਕੁਝ ਕਰਨਾ ਪਿਆ, ਕਾਗਜ਼ੀ ਕਾਰਵਾਈ, ਕਿਤੇ ਸਾਈਨ ਕਰਨੇ ਪਏ, ਧਰਨਾ ਦੇਣਾ ਪਿਆ, ਜਿੱਥੇ ਵੀ ਜਾਣਾ ਪਿਆ ਅਸੀਂ ਜਾਵਾਂਗੇ, ਪਰ ਸਾਡੀ ਹਾਈ ਕੋਰਟ ਤੇ ਚੰਡੀਗੜ੍ਹ ਰਾਜਧਾਨੀ ਉਹ ਘੱਟੋ ਘੱਟ ਉਹ ਸੂਬੇ ਦੀ ਹੋਣੀ ਚਾਹੀਦੀ ਹੈ ਜਿਹੜਾ ਸੂਬਾ ਪੂਰੇ ਦੇਸ਼ ਨੂੰ ਲੀਡ ਕਰ ਰਿਹਾ ਹੈ ਨਾ, ਚਾਹੇ ਉਹ ਗ੍ਰੀਨ ਰੈਵੋਲੂਸ਼ਨ ਹੋਵੇ, ਹੈ ਨਾ, ਚਾਹੇ ਉਹ ਆਜ਼ਾਦੀ ਦੀ ਲਹਿਰ ਹੋਵੇ, ਚਾਹੇ ਅੱਜ ਵੀ ਅੱਜ ਵੀ ਜੇ ਦੁਸ਼ਮਣ ਦੀ ਗੋਲੀ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਪੰਜਾਬੀ ਸੀਨਾ ਉਸ ਗੋਲੀ ਦੇ ਮੂਹਰੇ ਹੁੰਦਾ।
ਤੇ ਚੰਡੀਗੜ੍ਹ ਪੰਜਾਬ।
ਸੋ ਆਹ ਸ਼ਹੀਦਾਂ ਦੀ ਧਰਤੀ ਤੇ ਆ ਕੇ ਇਹੀ ਨਤਮਸਤਕ ਹੋ।
ਸਰ, ਮੇਰਾ ਅਗਲਾ ਸਵਾਲ, ਅੱਜ ਕਬੱਡੀ ਖਿਡਾਰੀਆਂ ਨੇ ਕਬੱਡੀ ਟੂਰਨਾਮੈਂਟ ਦੁਬਾਰਾ ਸ਼ੁਰੂ ਕਰਾਉਣ ਦੀ ਗੱਲ ਕੀਤੀ ਹੈਗੀ ਹੈ ਔਰ ਮਾਨ ਸਾਹਿਬ ਖੁਦ ਜਿਹੜੇ ਹੈਗੇ ਨੇ।
ਟੂਰਨਾਮੈਂਟ ਮੈਂ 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 ਖੁਦ ਪ੍ਰਬੰਧਕੀ ਕਮੇਟੀ ਜਾਂ ਕਹਿ ਲਓ ਪਿੰਡ ਦੀ ਪ੍ਰਬੰਧਕ ਕਮੇਟੀ 'ਚ ਆ, ਮੈਂ ਕਹਿੰਦਾ ਵਜ਼ਨੀ ਕਬੱਡੀ ਵੀ ਸ਼ੁਰੂ ਹੋਣੀ ਚਾਹੀਦੀ, ਵੀ ਪੈਂਤੀ ਕਿੱਲੋ, ਅਠੱਤੀ ਕਿੱਲੋ, ਬਿਆਲੀ ਕਿੱਲੋ, ਅੜਤਾਲੀ ਕਿੱਲੋ, ਬਵੰਜਾ ਕਿੱਲੋ, ਉਹ ਬੱਚੇ ਇੱਥੋਂ ਜੇ ਨਰਸਰੀ ਚੋਂ ਪੈਂਤੀ 'ਚ ਖੇਡਣਗੇ, ਫਿਰ ਅਠੱਤੀ 'ਚ ਹੋ ਜਾਣਗੇ, ਬਿਆਲੀ 'ਚ ਆ ਜਾਣਗੇ, ਅੜਤਾਲੀ 'ਚ, ਬਵੰਜਾ 'ਚ, ਫਿਰ ਉਹ ਆਲ ਓਪਨ 'ਚ ਜਾਣਗੇ ਨਾ। ਸੋ ਮੈਂ ਕਹਿੰਦਾ ਵਜ਼ਨੀ ਕਬੱਡੀ ਵੀ ਸ਼ੁਰੂ ਹੋਣੀ ਚਾਹੀਦੀ ਹੈ। ਟੂਰਨਾਮੈਂਟ ਇੱਕ ਦਿਨ ਵਧਾ ਲਓ, ਇੱਕ ਦਿਨ ਟੂਰਨਾਮੈਂਟ ਵਧਾ ਲਓ, ਬੱਚਿਆਂ ਨੂੰ ਵੀ ਮੌਕਾ ਮਿਲੇ। ਮੈਂ ਪੈਂਤੀ ਕਿੱਲੋ 'ਚ ਖੇਡਦਾ ਰਿਹਾ, ਮੈਂ ਖੁਦ ਛੋਟਾ ਹੁੰਦਾ। ਸੋ ਵਜ਼ਨੀ ਕਬੱਡੀ ਵੀ ਸ਼ੁਰੂ ਹੋਣੀ ਚਾਹੀਦੀ ਹੈ ਔਰ ਕਰਾਂਗੇ ਅਸੀਂ। ਮੈਂ ਆਪਣੇ ਪਿੰਡ ਤੋਂ ਸ਼ੁਰੂਆਤ ਕਰੂੰਗਾ।